ਬੂਹੇ ਬਾਰੀਆਂ ਵੀਡੀਓ ਵਿੱਚ ਜਿਵੇਂ ਆਪਾਂ ਦੇਖਿਆ ਹੀ ਹੈ ਕਿ ਮਿੰਦੋ ਜਦੋਂ ਕੌ ਦੇਵ ਨੂੰ ਮਿਲ ਕੇ ਆਉਂਦੀ ਹੈ ਤਾਂ ਉਸ ਤੋਂ ਤਾਂ ਉਸ ਤੋਂ ਬਾਅਦ ਉਹ ਪਾਲੇ ਨੂੰ ਮਿਲ ਜਾਂਦੀ ਹੈ, ਯਾਨੀ ਕਿ ਅੰਮੂ ਨੂੰ ਮਿਲ ਜਾਂਦੀ ਹੈ। ਤੇ ਪਰ ਅੰਮੂ ਦੇ ਮਿਲਣ ਤੋਂ ਬਾਅਦ ਜਦੋਂ ਉਹ ਘਰ ਵਾਪਸ ਆਉਂਦੀ ਹੈ ਤਾਂ ਜੋ ਅੰਮੂ ਦੀ ਨਿੱਕੇ ਹੁੰਦੇ ਦੀ ਗੱਡੀ ਹੈ, ਜੋ ਕਿ ਉਸ ਦੇ ਡੈਡੀ ਨੇ ਉਸ ਨੂੰ ਲੈ ਕੇ ਦਿੱਤੀ ਸੀਗੀ ਤੇ ਮਿੰਦੋ ਨੂੰ ਗੁੱਡੀ ਲੈ ਕੇ ਦਿੱਤੀ ਸੀ ਤੇ ਅੰਮੂ ਨੂੰ ਉਸ ਦੇ ਡੈਡੀ ਨੇ ਗੱਡੀ ਲੈ ਕੇ ਦਿੱਤੀ ਸੀ। ਤਾਂ ਜਦੋਂ ਉਹ ਆਪਣੀ ਮੰਮੀ ਦੇ ਨਾਲ ਉੱਥੇ ਘਰ ਵਿੱਚ ਗਈ ਸੀ ਤਾਂ ਅੰਮੂ ਨੂੰ ਮਿਲਣ ਲਈ, ਤਾਂ ਉਦੋਂ ਉਸ ਉੱਥੋਂ ਗੱਡੀ ਚੱਕ ਲਿਆਈ ਸੀ ਕਿ ਇਹ ਮੇਰੇ ਭਰਾ ਦੀ ਨਿਸ਼ਾਨੀ ਹੈ ਤੇ ਉਹਨੇ ਇੰਨੇ ਸਾਲਾਂ ਤੋਂ ਉਸਨੇ ਸੰਭਾਲ ਕੇ ਰੱਖੀ ਸੀ ਉਹ ਨਿਸ਼ਾਨੀ। ਪਰ ਜਦ ਉਸ ਨੂੰ ਇਹ ਨਿਸ਼ਾਨੀ ਲੱਭੀ, ਗੱਡੀ ਲੱਭੀ ਨਾ, ਤਾਂ ਉਹ ਬਹੁਤ ਬੌਖਲਾ ਗਈ ਸੀ ਤੇ ਰੋਈ ਜਾ ਰਹੀ ਸੀ। ਤਾਂ ਜਦੋਂ ਪੰਮੀ ਨੇ ਉਸ ਨੂੰ ਪੁੱਛਿਆ ਕਿ ਤੂੰ ਕੀ ਕਰ ਰਹੀ ਹੈ, ਤਾਂ ਉਸ ਨੇ ਕਿਹਾ ਕਿ ਮੈਂ ਕੋਈ ਚੀਜ਼ ਲੱਭ ਰਹੀ ਹਾਂ। ਤਾਂ ਉਸ ਦੀ ਪੰਮੀ ਨੇ ਕਿਹਾ ਕਿ ਤੂੰ ਕੁਤ ਬੁੱਕਾਂ ਲੱਭ ਰਹੀ ਹੈ, ਤਾਂ ਉਹ ਪਈਆਂ ਸਾਈਡ 'ਤੇ। ਉਹ ਕਹਿੰਦੀ ਮੈਂ ਬੁੱਕਾਂ ਨਹੀਂ, ਮੈਂ ਇਹ ਲੱਭ ਰਹੀ ਸੀ। ਤਾਂ ਪੰਮੀ ਨੇ ਕਿਹਾ ਕਿ ਤੂੰ ਇਹ ਸਿਰਫ ਗੱਡੀ ਪਿੱਛੇ ਤੂੰ ਇੰਨਾ ਖਿਲਾਰਾ ਪਾ ਦਿੱਤਾ। ਉਸ ਨੇ ਕਿਹਾ ਇਹ ਗੱਡੀ ਨਹੀਂ, ਇਹ ਮੇਰੇ ਅੰਮੂ ਦੀ ਗੱਡੀ ਹੈ ਜੋ ਮੈਨੂੰ ਮਿਲ ਗਈ ਤੇ ਮੇਰਾ ਅੰਮੂ ਵੀ ਮਿਲ ਗਿਆ। ਤਾਂ ਇਹ ਸੁਣ ਕੇ ਪੰਮੀ ਹੱਕੀ ਬੱਕੀ ਹੀ ਰਹਿ ਗਈ, ਕਿਉਂਕਿ ਇਸ ਦੀ ਜ਼ਿੰਮੇਵਾਰੀ ਦੇਵ ਨੇ ਲਈ ਸੀ ਕਿ ਜੇਕਰ ਪੰਮੀ ਮੈਂ ਫੇਰ ਅੰਮੂ ਦਾ ਪਤਾ ਦੱਸਾਂਗਾ, ਪਤਾ ਮੈਂ ਕਰੂੰਗਾ ਤੇ ਤੁਹਾਨੂੰ ਦੱਸਾਂਗਾ, ਜੇ ਪੰਮੀ ਇੱਕ ਵਾਰ ਮੇਰੇ ਡੈਡੀ ਯਾਨੀ ਕਿ ਸਰਪੰਚ ਨੂੰ ਮਿਲ ਲਵੇਗੀ, ਕਿਉਂਕਿ ਉਸਨੇ ਗਲਤੀ ਮੰਨਣੀ ਹੈ, ਕਿਉਂਕਿ ਉਸਨੇ ਪਹਿਲਾਂ ਜਦੋਂ ਅੰਮੂ ਛੋਟਾ ਸੀ ਤੇ ਉਸਨੇ ਗਲਤ ਫੈਸਲਾ ਕੀਤਾ ਸੀ ਤੇ ਅੰਮੂ ਨੂੰ ਪੰਮੀ ਤੇ ਮਹਿੰਦਰ ਤੋਂ ਦੂਰ ਕਰ ਦਿੱਤਾ ਸੀ। ਪਰ ਅੱਜ ਸਰਪੰਚ ਨੂੰ ਦੌਰਾ ਪਿਆ ਹੋਇਆ ਹੈ ਤੇ ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ, ਪਰ ਉਸ ਦੀ ਇੱਕ ਹੀ ਇੱਛਾ ਹੈ ਕਿ ਜੋ ਪੰਮੀ ਨਾਲ ਮੈਂ ਗਲਤ ਕੀਤਾ ਸੀਗਾ ਤੇ ਉਸ ਦੀ ਮੈਂ ਉਸ ਤੋਂ ਮਾਫੀ ਮੰਗਣੀ ਹੈ। ਸ਼ਾਇਦ ਉਹਦੇ ਹੀ ਕਰਮਾਂ ਦੀ ਸਜ਼ਾ ਹੈ। ਸ਼ਾਇਦ ਉਸ ਨੂੰ ਲੱਗ ਰਿਹਾ ਕਿ ਮੈਂ ਮਾਫੀ ਮੰਗ ਕੇ ਵੀ ਮੈਂ ਠੀਕ ਹੋ ਜਾਵਾਂਗਾ। ਪਰ ਇਹ ਸਾਰੇ ਦੀ ਗਰੰਟੀ ਜੋ ਮਿੰਦੋ ਨੇ ਕਿਹਾ ਸੀ ਦੇਵ ਨੂੰ ਕਿ ਤੂੰ ਪਹਿਲਾਂ ਮੇਰੇ ਅੰਮੂ ਦਾ ਪਤਾ ਦੱਸ, ਫਿਰ ਮੈਂ ਤੈਨੂੰ ਮੰਮੀ ਮੇਰੀ ਵੀ ਤੇਰੇ ਡੈਡੀ ਨੂੰ ਮਿਲ ਲਵੇਗੀ। ਤਾਂ ਹੁਣ ਪੰਮੀ ਆਪਣਾ ਫਰਜ਼ ਜ਼ਰੂਰ ਨਿਭਾਏਗੀ। ਮਿੰਦੋ ਤੇ ਪੰਮੀ ਨੂੰ ਤੇ ਸਰਪੰਚ ਨੂੰ ਹੁਣ ਮਿਲਣ ਲਈ ਜਾਏਗੀ, ਤਾਂ ਸਰਪੰਚ ਨੇ ਵੀ ਗਲਤੀ ਕਬੂਲਣੀ ਆ, ਕਿਉਂਕਿ ਉਸਨੇ ਜੋ ਗਲਤੀਆਂ ਕੀਤੀਆਂ ਉਹਨਾਂ ਦੀ ਸਜ਼ਾ ਹੁਣ ਤੱਕ ਮਾਂ ਪੁੱਤ ਭੈਣ ਭਰਾ ਦੂਰ ਰਹੇ ਸੀ, ਪਰ ਹੁਣ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਰਾ ਪਰਿਵਾਰ ਇਕੱਠਾ ਹੋਣ ਜਾ ਰਿਹਾ ਹੈ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਜਰੂਰ ਸਬਸਕ੍ਰਾਈਬ ਕਰੋ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।